ਰੁਪਿੰਦਰ ਕੌਰ ਜੀ ਕੀ ਗੱਲ ਤੁਹਾਡੀ ਕਿਹਦੇ ਨਾਲ ਲੜਾਈ ਹੋਈ ਮੇਰੇ ਜੇਠ ਨਾਲ ਜੀ ਕੀ ਗੱਲ ਹੋਈ ਗੱਲ ਪਿੱਛੇ ਅਸੀਂ ਨੇ ਉਹ ਐ ਕਿਹਾ ਸੀ ਫੋਨ ਕਰਕੇ ਤੁਸੀਂ ਤੇ ਪੈਸੇ ਪੈਸੇ ਰਹਿੰਦੇ ਨਹੀਂਗੇ ਜਿਸ ਸਾਨੂੰ ਸ਼ਾਹਕ ਦਾਬ ਚਾਹੀਦਾ ਫੇ ਇਨਾਂ ਨੇ ਜਦੋਂ ਆ ਗਏ ਸਾਡੇ ਕੋਲ ਨਹੀਂ ਦੋਨੇ ਜਾਣੇ ਪਿਓ ਪੁੱਤ ਆ ਕੇ ਬੰਨ ਬੰਦੇ ਜੇਠ ਕੇ ਗਏ ਉਹਨਾਂ ਦੀ ਘਰ ਵਾਲੀ ਨੂੰ ਬਹੁਤ ਕੁੱਟਿਆ ਫੇ ਸੋੜੀ ਨਹੀਂ ਦੂਜੀ ਨੂੰ ਪਰ ਮੈਨੂੰ ਘਰੋਂ ਲੈ ਕੇ ਗਏ ਕੁੱਟਣ ਵਾਸਤੇ ਜਿਹੜਾ ਜੱਟ ਸੋਈਆ ਹੋਣੀ ਵੀ ਬਹੁਤ ਕੁੱਟਿਆ ਮੈਨੂੰ ਨਾਲ ਉਹਨੇ ਕੁੱਟਿਆ ਮੇਰੀ ਜੇਟ ਨੀ ਤੇਰਾ ਬਸੰਤ ਦਾ ਡੈਡੀ ਹੈ ਜੀ ਬਹੁਤ ਜਿੰਨੇ ਜੱਟ ਵੀ ਦਬਾਂ ਗੀਆਂ ਜੋ ਉਹ ਤੋਂ ਕੋਈ ਦਿੱਤਾ ਸਾਡੇ ਨਾਲ ਤੁਹਾਨੂੰ ਤਾਂ ਕੋਈ ਪੈਸਾ ਸਾਡੀ ਦਿੰਦੇ ਸੀ ਜਦੋਂ ਸਿੱਖ ਦਾ ਸਾਥ ਪਤਾ ਮੰਗਿਆ ਜਾਂ ਤਾਂ ਟੁੱਟ ਕੇ ਪੈ ਕੇ ਕੱਪੜੇ ਕੁੱਪੜੇ ਸਾਡੇ ਸਾਰੇ ਪਾੜਤੇ ਸਾਡੇ ਕੁਝ ਦਾ ਦੱਸੋ ਆ ਗਿਆ ਸਾਨੂੰ ਤਾਂ ਸਸ ਪਹੁੰਚ ਆਈ ਨਾ ਤੁਹਾਨੂੰ ਕਾਦਾ ਸਾਹਤਾ ਤੁਸੀਂ ਮੰਨ ਲਿਆ ਚਲੂ ਦਾ ਜਮੀਨ ਦਾ ਚਾਹੁੰਦਾ ਜੀ ਜਮੀਨਾਂ ਸੰਦੀ ਹਾਂਜੀ ਸੰਦੀ ਪੀਟਾ ਟਾ ਲੈਣ ਦਾਰੇ ਹੀ ਦੀ ਸਾਡਾ ਤੇ ਅਸੀਂ ਇਕ ਜਨ ਨੂੰ ਸਾਫ ਸਾਫ ਦੇ ਦੋ ਮਨ ਦਾ ਪੂਟੇ ਪੈ ਤੇ ਘਰ ਵਾਲੀ ਕੋਲੇ ਕੋਲੇ ਕੜੀ ਰਹੀ ਆ ਮਨ ਨੂੰ ਆਉਣੀ ਕੀਤਾ ਸੜਾਇਆ ਨਹੀਂ ਹੈਗਾ ਚਾ ਕੀ ਕੀਆ ਕੋਲੇ ਦੋਨਾਂ ਨੇ ਜਜਾ ਜੱਟ ਸੋਹੀਆ ਤੇ ਉਹਦਾ ਡੈਡੀ ਆ ਮਰੀਕ ਸਿੰਘ ਉਹਨਾਂ ਨੇ ਮੈ ਸਾਨੂੰ ਤਿੰਨਾਂ ਨੂੰ ਪੂਰਾ ਕੁੱਟਿਆ ਤੁਹਾਨੂੰ ਤਿੰਨੇ ਜਾਣੇ ਆਂਗੇ ਕੀ ਨੌਂ ਸੀ ਉਹ ਤੁਹਾਡੇ ਜਿਹੜੇ ਕਿਨਮ ਅਮਰੀਕ ਸਿੰਘ ਰਾਪੁਰਾ ਚਨਾ ਉਹ ਕਿਨਮ ਰੁਪਿੰਦਰ ਕੌਰ ਦੰਡ ਤੋਂ ਵੱਡਾ ਕਿਹਨੂੰ ਰਾਪੁਰਾ ਚਨਾ ਕੀ ਮੰਗ ਕਰਦਾ ਪ੍ਰਸਾਦ ਸਾਨੂੰ ਆਇਆ ਜਿਹੜਾ ਹੱਕ ਤੇ ਸਾਨੂੰ ਬਸ ਉਹ ਕੁਝ ਨਹੀਂ ਚਾਹੀਦਾ ਜਿਦਾਂ ਕਿ ਸਾਡੇ ਨਾਲ ਬਸ ਜਾਨ ਮਾਰਨ ਦੀ ਵੀ ਧਮਕੀਆਂ ਵੀ ਦਿੰਦੇ ਨੇਗੇ ਅਸੀਂ ਤੁਹਾਨੂੰ ਸਾਰੇ ਪਰਿਵਾਰ ਨੂੰ ਮਾਰਾਂਗੇ ਅਸੀਂ ਜਿਹੜੇ ਜੇਡ ਗਰੇ ਦੂਜੇ ਅਨੁਸਾਰਿਆਂ ਨੂੰ ਇਹਦੇ ਰੋਜ਼ ਹੀ ਬਾਹ ਹੋਏ ਕੱਲ ਪਰਚਾ ਕੱਲ ਤੇ ਤੜਕੇ ਤੇ ਬਹੁਤ ਆ ਰਹੇ ਨੇ ਕਿਰੇ ਸੀ ਸਾਰੇ ਟੱਬਰ ਨੂੰ ਸਾਰੇ ਜਿਹੜੇ ਦੂਜੇ ਨੇ ਸਾਡੇ ਜੇਡ ਰੂਟ ਸਾਰੇ ਮਾਰ ਕੇ ਸਾਰਿਆਂ ਨੂੰ ਮਾਰਨਾ ਸੀ ਨੇ ਮੇਰੇ ਹਲੋ ਹਰਦੀਪ ਕੌਰ ਜੀ ਕੀ ਗੱਲ ਹੋਈ ਇਹਦਾ ਸਾਡੇ ਵਾਸਤੇ ਗੱਲ ਹੋਈ ਹੈ ਜੀ ਉਹਦੇ ਜਮੀਨ ਪਿੱਛੇ ਸਾਨੂੰ ਠੇਕ ਕਰੰਦਾ ਬਹੁਤ ਜ਼ਿਆਦਾ ਘੱਟ ਆਪ ਦਾ ਜਣਜੀ ਰੱਖ ਲੈਂਦਾ ਸਾਨੂੰ ਥੋੜਾ ਜਿਹਾ ਦਿੰਦਾ ਸਾਡਾ ਉਹ ਤਾਂ ਹੀ ਗੁਜ਼ਾਰਾ ਵੀ ਹੁੰਦਾ ਬਾਬਾ ਮਰੀਕ ਸਿੰਘ ਤੁਹਾਡੇ ਕਿੱਲੇ ਉਹ ਮੇਰਾ ਦਿਓਰ ਲੱਗਦਾ ਇਹ ਮੇਰਾ ਬੰਦਾ ਹੈ ਨਹੀਂ ਸਿਰ ਤੇ ਸਾਰ ਜਣੀ ਬਹੁਤ ਤੰਗ ਕਰਦਾ ਉਹ ਵੀ ਜੇ ਅਸੀਂ ਪਿੰਡ ਜਾਣੇ ਆ ਸਾਡੇ ਮਾਗਰ ਮੋਟਰਸਾਈਕਲ ਆ ਲੰਦਾ ਵੀ ਕਿੱਥੇ ਜਾਂਦੀਆਂ ਨੇ ਇਹ ਸਾਨੂੰ ਗਲਤ ਵਲਤ ਬੋਲਦਾ ਵੀ ਤੁਸੀਂ ਕਿੱਥੇ ਜਾਣੀ ਆ ਪਿੰਡ ਕਿਸੇ ਲਵੇ ਜਾਣੀ ਆ ਤੁਸੀਂ ਬੰਦਿਆਂ ਲੱਗੇ ਜਾਣੀ ਆ ਸਾਨੂੰ ਬਹੁਤ ਜਿਆਦੇ ਗਲਤ ਬੋਲਦਾ ਸਦਾ ਬਹੁਤ ਤੰਗਾਈਆਂ ਹਈਆਂ ਹੋਈਆਂ ਤੇ ਹੁਣ ਕੀ ਗੱਲ ਹੋਈ ਫਿਰ ਹੋਣ ਸਾਨੂੰ ਵੀ ਦੂਜੀ ਭੈਣ ਨੂੰ ਬਹੁਤ ਕੋਟਿਆ ਮੇਰੀ ਨੂੰ ਜਠਾਣੀ ਆ ਪਰ ਮੇਰੀ ਇਹ ਤਰਾਣੀ ਲੱਗਦੀ ਇਹਨੂੰ ਬਹੁਤ ਕੁੱਟਿਆ ਸਾਨੂੰ ਧਮਕੀਆਂ ਦੰਦੇ ਨੇ ਵੀ ਸਾਨੂੰ ਮਾਰਾਂਗੇ ਜਵਾਕਾਂ ਵੀ ਧਮਕੀਆਂ ਦੰਦੇ ਨੇ ਇਹਨਾਂ ਦੇ ਦੋਨਾਂ ਨੂੰ ਵੀ ਮਾਰਾਂਗੇ ਸਾਨੂੰ ਵੀ ਬਹੁਤ ਧਮਕੀਆਂ ਦੰਦੇ ਨੇ ਵੀ ਬਹੁਤ ਮਾਰਾਂਗੇ ਸਾਨੂੰ ਵੀ ਕਦੀ ਮਾਰ ਕੇ ਸੱਟਾਂਗੇ ਸਾਨੂੰ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਆ ਕਿ ਸਾਡਾ ਸਾਰਾ ਕੁਝ ਸਾਡਾ ਹੋਣਾ ਚਾਹੀਦਾ ਅਸੀਂ ਤਾਂ ਕੁਝ ਨਹੀਂ ਰੱਖਣਾ ਹੈਗਾ ਨਾਲ ਉਹਦੇ ਸਾਰੇ ਹਾਂ ਦਾ ਤਿੰਨੇ ਘਰਾਂ ਦਾ ਸੇਹੀ ਬੇਨਤੀ ਹੈ ਵੀ ਅਸੀਂ ਤਾਂ ਉਹਦੀ ਦੇਲੀ ਵੀ ਨਹੀਂ ਚੜਦੀਆਂ ਹੈਗੀਆਂ ਹਾਂਜੀ ਕਿਹੜਾ ਉਹ ਸਾਨੂੰ ਲੜੇ ਆ ਕਿ ਗੰਦੀਆਂ ਗਾਲਾਂ ਕੱਢੀਆਂ ਨੇ ਉਹ ਤੁਸੀਂ ਕਾਰਵਾਈ ਕਰੋ ਆਪ ਦੀ ਹਮਦਰਦ ਤੁਸੀਂ ਮੰਗ ਰਹੇ ਹਾਂ ਅਸੀਂ ਮੰਗੋ ਇਹੀ ਕਰਦੇ ਆ ਕਿ ਸਾਨੂੰ ਸਾਫ਼ ਚਾਹੀਦਾ ਹੋਰ ਕੋਸਾ ਲੱਗ ਜੇ ਵੀ ਤੀਮ ਇਹਦੀ ਕਿਵੇਂ ਇੱਜ਼ਤ ਕਰੀਂਦਾ ਉਹ ਕਰਦਾ ਨਹੀਂ ਹੈਗਾ ਕੁਛ ਨਹੀਂ ਜਾਣਦਾ ਹੈਗਾ ਤੀਨੀਆਂ ਨੇ ਵੀ ਗਾਲਾਂ ਕੱਢਦਾ ਇੰਨੀਆਂ ਗੰਦੀਆਂ ਗੰਦੀਆਂ ਵੀ ਉਹ ਸਾਨੂੰ ਨਾ ਕਰਦੇ ਸੰਦਿਆ ਜੀ ਤੋਂ ਪੁੱਛਦਾ ਸਾਡਾ ਨਗਰ ਚਾਲ ਸਿੰਘ ਆ ਜੀ ਤੁਹਾਨੂੰ ਕੀ ਲੱਗਦਾ ਬੀਬੀ ਜੀ ਨਾਲ ਏ ਰਪਿੰਦਰ ਕੌਰ ਸਾਡੀ ਬੇਟੀ ਹੈ ਜੀ ਕੀ ਗੱਲ ਹੋਈ ਆ ਜੀ ਤੁਸੀਂ ਇਹ ਕਹਾਂ ਇਹ ਜੀ ਜਿਹੜਾ ਸਾਡਾ ਜਵਾਈ ਆ ਉਹ ਮਰਿਆ ਹੈ ਵੀ ਦੇ ਵਿੱਚ ਉਸ ਤੋਂ ਬਾਅਦ ਅਸੀਂ ਇਹਨੂੰ ਵੱਡੇ ਕਰਕੇ ਸਨਮਾਨ ਕਰਤਾ ਤੇ ਪਰਿਵਾਰ ਦੀ ਸੰਭਾਲ ਤੁਸੀਂ ਕਰਨੀ ਹੈ ਉਹ ਜ਼ਿੰਮੇਵਾਰੀ ਤੇ ਗਨਮਕਾਵੇ ਜਿਹੜੀ ਇਹਦੀ ਜਾਇਤ ਬਣਦੀ ਸੀ ਠੇਕਾ ਬਣਦਾ ਸੀ ਕੋ ਜੋ ਵੀ ਹੱਕ ਸੀ ਉਹ ਆਪ ਰੱਖਦਾ ਰਿਹਾ ਜਦੋਂ ਇਹ ਬੱਚਿਆਂ ਨੂੰ ਕੁਝ ਮੰਗ ਕਰਦੇ ਵੀ ਸਾਡਾ ਹੱਕ ਦਿਓ ਤੇ ਸਾਡਾ ਜੋ ਬੰਨਦਾ ਠੇਕਾ ਦਿਓ ਉਹ ਗਲਮ ਕਾ ਮੰਗਰ ਤੇ ਇਹਨਾਂ ਝਗੜਾ ਕਰਦਾ ਕੱਲ ਇਹ ਗੱਲ ਹੋਈ ਇਹ ਜਦੋਂ ਬੱਚਿਆਂ ਨੇ ਮੰਗਿਆ ਸਾਡਾ ਹਿਸਾਬ ਕਰੋ ਇਹਨੂੰ ਅਬ ਬੇਨਤੀ ਇਹਨੂੰ ਅੰਦਰੋਂ ਖਿੱਚ ਕੇ ਕੁੱਟਿਆ ਤੇ ਉਹ ਕੁੱਟ ਕੁੱਟ ਕੇ ਆ ਹੁਣ ਤੁਹਾਡੇ ਸਾਹਮਣੇ ਤੁਸੀਂ ਹਸਪਤਾਲ ਅਸੀਂ ਦਾਖਲ ਕਰਿਆ ਤੇ ਅਸੀਂ ਇਹਦੇ ਵਿੱਚ ਆਇਆ ਤੇ ਬਾਕੀ ਅਸੀਂ ਇਹ ਵੀ ਬੇਨਤੀ ਕਰਦੀਏ 6 ਤੋਂ ਲਾ ਕੇ ਅਸੀਂ ਵੀ ਕੁਝ ਸੇਵਾਦਾਰਾ ਗੁਰੂ ਗੁਰੂ ਦੇ ਪਬਲਿਕ ਦੇ ਸਚਿਪਾਚਨ ਡਿਊਟੀ ਬਖਸ਼ੀ ਆ ਅਸੀਂ ਸੇਵਾ ਕਰਦੇ ਸੀ ਤੋਂ ਲਾ ਕੇ ਜਿੰਨੇ ਵੀ ਸੰਗਤਾਂ ਇਹਦੇ ਨਾਲ ਗਲਮਕਾ ਹੈਗੀ ਉਹ ਗਲਮਕਾ ਸਾਰਿਆਂ ਕੰਪਲੀਟ ਆਈਆਂ ਸਾਡੇ ਲਈ ਕਹਿੰਦੇ ਨੇ ਸਾਨੂੰ ਬਾਬਾ ਜੀ ਪਰ ਅਸੀਂ ਬਾਬਾ ਜੀ ਨਾਲ ਜੋ ਕੰਮ ਕਰਦੇ ਨਹੀਂ ਹੈਗੇ ਤੇ ਇਸ ਕਰਕੇ ਸਾਡੀ ਬੇਨਤੀ ਹੈ ਇਹ ਬੱਚਿਆਂ ਦਾ ਹੱਕ ਬੱਚਿਆਂ ਦਾ ਨਿਆਂ ਜੋ ਹੁੰਦਾ ਉਹ ਸਾਨੂੰ ਇਹਨਾਂ ਨੂੰ ਮਿਲੇ ਤੇ ਬਾਕੀ ਇਹਨਾਂ ਨੂੰ ਘਰੋਂ ਕੱਢਣ ਦੀ ਵੀ ਘਰ ਛੱਡੋ ਹੁਣ ਇਹ ਦੱਸੋ ਵੀ ਇਹ ਘਰ ਛੱਡ ਸਕਦੇ ਨੇ ਤੇ ਆਪਾਂ ਇਸ ਕਰਕੇ ਬੇਨਤੀ ਕਰਦੇ ਹਾਂ ਜੀ ਸਰਕਾਰ ਵੀ ਜੋ ਵੀ ਸਾਡੇ ਸੀਨੀਅਰ ਅਹੁਦੇਦਾਰ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਉੱਚ ਅਧਿਕਾਰੀਆਂ ਨੂੰ ਵੀ ਭਾਈ ਇਹਨਾਂ ਦਾ ਹੱਕ ਤੇ ਸੱਚ ਦਾ ਨਿਆਂ ਹੋਣਾ ਚਾਹੀਦਾ ਇਹ ਸਾਡੀ ਇਨਕ ਬੇਨਤੀ ਹੈ ਮਨਜਤ ਸਰ ਕੀ ਨਾਮ ਹੈ ਮੈਂ ਡਾਕਟਰ ਤਰਮਿੰਦਰ ਮੈਡੀਕਲ ਅਫੀਸਰ ਸਿਵਲ ਹਸਪੀਟਲ ਮਲੇਰੀਕੋਟਲਾ ਪੇਸ਼ੈਂਟ ਰੁਪਿੰਦਰ ਕੌਰ ਵਾਈਫ ਆਫ ਮਲਕੀਤ ਸਿੰਘ ਸਟਾਲਗਨ ਕਰਨ ਮੋਢਲਾ ਲਾਜ ਅਮਰਗੜ ਤੋਂ ਕਰਵਾ ਕੇ ਸਾਡੇ ਕੋਲ ਰੈਫਰ ਹੋਇਆ ਸੀਗਾ ਤੇ ਹੁਣੇ ਪੇਸ਼ੈਂਟ ਸਾਡੇ ਸਿਵਲ ਹਸਪਤਲ ਮਲੇਰਕੋਟਲਾ ਵਿੱਚ ਜਰੇ ਇਲਾਜ ਹੈ ਜੀ। ਅਰਜੀਕ ਰਾਮਪੁਰ ਸੁਨਨਦਰ ਰਪਿੰਦਰ ਕੌਰ ਵੱਲ ਦਰਖਾਸਤ ਹੋਈ ਸੀ। ਕੀ ਮੰਗ ਲਈ ਹੋ? ਇਹ ਰਾਮਪੁਰ ਸੁਨਨਦਰ ਦੀ ਰਪਿੰਦਰ ਕੌਰ ਪਤਨੀ ਮਲਕੀਤ ਸਿੰਘ ਆ ਜੀ ਇਹਨੇ ਕੱਲ ਸਾਡੇ ਕੋਲ ਬਿਆਨ ਲਖਾਇਆ ਸੀ। ਇਹ ਇਹਨੇ ਤੇਰੀ ਦਰਾਨੀ ਨੇ ਇੱਕ ਕਿਲਾ ਜ਼ਮੀਨ ਆ ਜਿਹੜੀ ਇਹਦੇ ਪਿੰਡ ਦਾ ਹੀ ਅਮਰੀਕ ਸਿੰਘ ਤੇ ਉਹਦਾ ਲੜਕਾ ਬਸੰਤ ਵੀਰ ਸਿੰਘ ਆ। ਉਹਨਾਂ ਨੂੰ ਠੇਕੇ ਦੇ ਦਿੱਤੀ ਹੋਈ ਆ ਤੇ ਇਹਨਾਂ ਨੂੰ ਠੇਕਾ ਜਿਹੜਾ ਦੇਖੇ ਗਿਆ ਉਸ ਵਾਰ ਦਾ ਇਹਨਾਂ ਦੱਸਣ ਮੁਕਾਬਕ ਕੋਈ ਘੱਟ ਦੇ ਕੇ ਗਿਆ ਉਹਦੇ ਸਬੰਧੀਆਂ ਨੇ ਜਦੋਂ ਉਹਨੂੰ ਲਾਂਭਾ ਦਿੱਤਾ ਤੇ ਉਹ ਉਹੀ ਰਾਂਚਿਸ ਦੇ ਵਿੱਚ ਇਹਨਾਂ ਨੇ ਆ ਕੇ ਘਰ ਦੇ ਅੰਦਰ ਆ ਕੇ ਜਿਹੜੀ ਕੁੱਟਮਾਰ ਕੀਤੀ ਆ ਜਿਹਦੇ ਬਿਆਨ ਤੇ ਅਸੀਂ ਇਹਨਾਂ ਦੇ ਦੋਨਾਂ ਦੇ ਖਿਲਾਫ ਬਣਦੀਆਂ ਧਰਾਵਾਂ 333 115 2 ਤੇ 126 352 ਬੀ ਐਨ ਐਸ ਦੇ ਤਹਿਤ ਕੇਸ ਰਿਸਟਰ ਕਰ ਲਿਆ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਘਰ ਤੋਂ ਭੱਜੋ ਆ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ